ਪਾਰਸ ਹੋਈ ਬੱਲੇ ਬੱਲੇ ਕੌਡੀ ਦੇ ਮੈਦਾਨ ਵਿੱਚ, ਪੈ ਗਈਆਂ ਪੁਕਾਰਾਂ ਨਾਲੇ ਮੱਚ ਗਈ ਦੁਹਾਈ ਹੈ। ਅਣਖੀਲਾ ਗਿੱਲ, ਰਾਓ ਅਬੂਜ਼ਰ ਅਖਲਾਕ ਹੋਣਾਂ ਵੱਲੋਂ ਜਨਾਬ ਵੱਡੇ ਇਨਾਮ ਹੋਣੇ ਆ।
ਜੀ, ਮੈਂ ਤੁਹਾਡਾ ਭਰਾ ਬਿਲਾਲ ਅਸਲਮ ਗਿੱਲ। ਮੈਂ ਆਪਣੇ ਭਰਾਵਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਜੀ ਕਿ ਜਿਹੜਾ ਕੱਲ ਗੱਗੋ ਮੰਡੀ ਮੈਚ 'ਚ ਜੋ ਕੁਝ ਹੋਇਆ, ਉਹ ਠੀਕ ਨਹੀਂ ਹੋਇਆ, ਬਹੁਤ ਗਲਤ ਹੋਇਆ। ਲੇਕਿਨ ਸਾਰੇ ਮੈਨੂੰ ਬੁਰਾ ਕਹਿੰਦੇ ਆ। ਠੀਕ ਹੈ, ਮੈਂ ਮੰਨਦਾ ਗੱਲ, ਚਲੋ ਮੇਰੇ ਕੋਲ ਗਲਤੀ ਹੋਈ, ਮੈਂ ਬੁਰਾ ਹੀ ਸਹੀ, ਲੇਕਿਨ ਮੇਰੀ ਇੱਕ ਛੋਟੀ ਜੀ ਗੱਲ ਸੁਣ ਲਓ। ਇਹ ਰੈਫਰੀ ਕੋ ਮੈਨੂੰ ਕੋ ਗਲਤ ਹੋਇਆ, ਮੈਂ ਕੋ ਉੱਥੇ ਗਰਾਊਂਡ ਦੇ ਵਿੱਚ ਜਾ ਕੇ ਮਾਫੀ ਮੰਗੀ ਦੋ ਵਾਰੀ। ਉਹਨੇ ਮੈਨੂੰ ਮੂੰਹ ਵੀ ਕਿਹਾ, ਠੀਕ ਆ ਭਾਈ ਫਜ਼ਲ ਹੱਕ ਨੇ, ਪਰ ਗਲਤੀ ਮੇਰੇ ਕੋ ਹੋ ਗਈ। ਮੈਂ ਨਹੀਂ ਭਾਈ ਫਜ਼ਲ ਹੱਕ ਨਾਲ ਅੱਗੇ ਵੀ ਬੰਦੇ ਲੜੇ ਸੀ, ਹੱਥੋਂ ਪਾਈ ਪਏ ਸੀ, ਲੇਕਿਨ ਚਲੋ ਮੇਰੀ ਗੱਲ ਇਹ ਆ ਕਿ ਮੈਂ ਲੋਕਾਂ ਨੂੰ ਬੁਰਾ ਲੱਗਦਾ ਆ, ਬੁਰਾ ਲੱਗਦਾ ਕਿ ਮੈਂ ਕਦੀ ਕਿਸੇ ਨਾਲ ਕਿਸੇ ਦਾ ਨੁਕਸਾਨ ਨਹੀਂ ਕੀਤਾ ਜਾਂ ਕਿਸੇ ਦੇ ਨਾਲ ਮੈਂ ਮੁਨਾਫਕਤ ਰੱਖ ਕੇ ਨਹੀਂ ਤੁਰਿਆ, ਹੋਰਾਂ ਪਲੇਅਰਾਂ ਵਾਂਗੂ, ਹੋਰਾਂ ਲੋਕਾਂ ਵਾਂਗੂ, ਤੇ ਉਹ ਮੈਂ ਤਾਂ ਕਰਕੇ ਥੋੜਾ ਬੁਰਾ ਲੱਗਦਾ ਹਾਂ। ਲੇਕਿਨ ਮੈਂ ਉੱਥੇ ਜਾ ਕੇ ਮਾਫੀ ਵੀ ਮੰਗ ਲਈ, ਮੈਂ ਸਾਰਾ ਕੁਝ ਗਰਾਊਂਡ ਦੇ ਅੰਦਰ ਹੀ ਕੀਤਾ। ਉਹ ਭਾਈ ਫਜ਼ਲ ਹੱਕ ਐਗਰੀ ਵੀ ਹੋ ਗਿਆ, ਉਹਨੇ ਕਿਹਾ ਠੀਕ ਹੈ। ਲੇਕਿਨ ਮੇਰੇ ਉਸਤਾਦ ਗੁਲਾਮ ਅੱਬਾਸ ਬੱਟ, ਉਹ ਅੱਲਾਹ ਤਾਲਾ ਨੇ ਉਹਦੀ ਫਿਤਰਤ 'ਚ ਲਿਖਿਆ ਆ ਕਿ ਤੂੰ ਕੋਈ ਚੰਗਾ ਕੰਮ ਨਹੀਂ ਕਰਨਾ। ਉਹਨੇ ਜਾ ਕੇ ਕਮੇਟੀ ਨੂੰ ਇਹ ਗੱਲ ਕਹੀ ਕਿ ਇਹਨੂੰ ਬਾਹਰ ਕੱਢ, ਮੈਂ ਤੈਨੂੰ ਪਹਿਲੋਂ ਵੀ ਕਿਹਾ ਸੀ ਇਹ ਕਲੱਬ ਨਾ ਵਾੜ, ਕਿਉਂਕਿ ਇਹਨਾਂ ਸਾਡਾ ਕਲੱਬ ਰੱਖ ਕੇ ਤੇ ਫਿਰ ਕੱਢਤਾ ਸੀ, ਫਿਰ ਰੱਖਿਆ। ਉਹਨੇ ਕਿਹਾ ਮੈਂ ਤੈਨੂੰ ਪਹਿਲੋਂ ਵੀ ਕਿਹਾ ਸੀ ਇਹ ਕਲੱਬ ਨਾ ਵਾੜ, ਇਹ ਕਲੱਬ ਕੱਢ ਦੇ, ਤੇ ਤੂੰ ਹੁਣ ਚੰਗਾ ਰਹਿ ਗਿਆ, ਹੁਣ ਇਹ ਕਲੱਬ ਬਾਹਰ ਕੱਢੇਗਾ, ਇਹਨੂੰ ਬਾਹਰ ਕੱਢੇਗਾ ਤੇ ਮੈਂ ਕਬੱਡੀ ਖੇਡਣੀ ਆ। ਇਹ ਗੱਲ ਉਹਨਾਂ ਨੇ ਕਹੀ ਆ। ਜਦੋਂ ਪਹਿਲੋਂ ਸਾਡਾ ਕੋਈ ਪਲੇਅਰ ਲੜਿਆ ਸੀ, ਉਦੋਂ ਨਹੀਂ ਅੱਬਾਸ ਬੱਟ ਨੇ ਇਹ ਗੱਲ ਕਹੀ, ਇਹ ਮੇਰੇ ਵਰੀ ਹੀ ਕਹੀ, ਕਿਉਂਕਿ ਮੈਂ ਉਹਨੂੰ ਚੰਗਾ ਨਹੀਂ ਲੱਗਦਾ। ਉਹਨਾਂ ਕਿਹਾ ਜੀ ਪੁਆਇੰਟ ਠੀਕ ਆ, ਮੈਨੂੰ ਬਾਹਰ ਕੱਢ ਦਿੰਦੇ, ਮੈਨੂੰ ਕੋਈ ਇਤਰਾਜ਼ ਨਹੀਂ ਸੀ, ਲੇਕਿਨ ਪੁਆਇੰਟ ਦੇਣ ਦਾ ਮਕਸਦ ਕੋਈ ਨਹੀਂ ਸੀ, ਇਹ ਗੱਲ ਗਲਤ ਸੀ। ਮੈਨੂੰ ਪੂਰਾ ਮੈਚ ਬਾਹਰ ਕੱਢ ਦਿੰਦੇ, ਕਿਉਂਕਿ ਗਲਤੀ ਮੈਂ ਕੀਤੀ ਸੀ। ਪੁਆਇੰਟ ਦੇਣ ਦੇ ਫੈਸਲੇ, ਲਾਈਫ ਟਾਈਮ ਬੈਨ ਕਰਨ ਦੇ ਫੈਸਲੇ, ਪਹਿਲੀ ਗੱਲ ਤਾਂ ਉਹ ਲਾਈਫ ਟਾਈਮ ਬੈਨ ਕਰਨ ਦਾ ਇਦਾਂ ਆਖਣ ਡੇ ਜਿੱਦਾਂ ਉਹ ਫੈਡਰੇਸ਼ਨ ਦਾ ਸਦਰ ਸੀ ਕਿ ਪਿੰਡ ਦਾ ਤੇ ਤੂੰ ਮੇਲਾ ਇੱਕ ਕਰਾਉਣ ਆ, ਤਰਲਿਆਂ ਨਾਲ ਤੂੰ ਬੰਦੇ ਸੱਦਣੇ ਆ ਮੇਰਾ ਭਰਾ, ਤੇ ਮੈਂ ਤੇਰੇ ਕੋਲ ਇੱਕ ਪੈਸੇ ਦੀ ਡਿਮਾਂਡ ਵੀ ਨਹੀਂ ਕੀਤੀ ਤੇਰੇ ਕੱਪ ਦੇ ਵਿੱਚ ਕਿ ਮੈਨੂੰ ਇੱਕ ਰੁਪਈਆ ਵੀ ਦੇਈਂ। ਉਲਟਾ ਮੈਂ ਤੇਰੇ ਕੋਲ ਇੱਕ ਰੁਪਈਆ ਲੈ ਕੇ ਵੀ ਨਹੀਂ ਆਇਆ ਉੱਥੋਂ। ਦੂਸਰੀ ਗੱਲ ਦਾ ਮਕਸਦ ਇਹ ਸੀ, ਇਹ ਕੰਮ ਮੈਂ ਗਲਤ ਕੀਤਾ, ਮੈਂ ਮਾਫੀ ਮੰਗਦਾ, ਮੈਂ ਉਹਦੇ ਕੋਲ ਭਰੇ ਬਾਜ਼ਾਰ 'ਚ ਵੀ ਮਾਫੀ ਮੰਗਾਂਗਾ, ਮੇਰੇ ਕੋਲ ਗਲਤ ਹੋਇਆ। ਲੇਕਿਨ ਜਿੰਨੇ ਥੱਬਾ ਥੱਬਾ ਬਾਮ ਲਾ ਕੇ, ਇੰਨਾ ਪਾਣੀ ਸੁੱਟ ਕੇ ਜਦੋਂ ਇਹ ਕੰਮ ਕਰਦੇ ਆ ਤੇ ਫੇਰ ਆਂਦੇ ਆ ਜਾਫੀ ਫਾਰਗ ਹੋ ਗਿਆ। ਅਸੀਂ ਡੰਡ ਉਦੋਂ ਤੇ ਬੜੇ ਸਾਰੇ ਰਾਜ਼ੀ ਹੁੰਦੇ ਸੀ ਜਦੋਂ ਅੰਬੇ ਦੇ ਵੱਜਦੇ ਸੀ, ਇੰਡੀਆ ਵਾਲਿਆਂ ਹੋਰਾਂ ਦੇ ਵੱਜਦੇ ਸੀ, ਇਹ ਪਰਫੈਕਟ ਹੋਣ ਡਿਆ। ਤੇ ਯਾਰ ਇਹ ਵੀ ਕਬੱਡੀ ਉਹੀ ਆ, ਕਿਹੜੇ ਰੂਲ ਬਦਲਦੇ ਆ? ਹੋਰ ਪਲੇਅਰ ਮੈਂ ਬੱਤੀ ਸੌ ਗਿਣਾ ਦੇਣਾ ਜਿਨ੍ਹਾਂ ਨੇ ਰੈਫਰੀਆਂ ਦੇ ਹੱਥੀਂ ਵੀ ਪਏ ਆ, ਚਪੇੜਾਂ ਵੀ ਮਾਰੀਆਂ ਆ, ਪਲੇਅਰ ਵੀ ਆਪਸ ਚ ਲੜੇ ਆ, ਉਦੋਂ ਨਹੀਂ ਕਿਸੇ ਨੇ ਕਿਹਾ ਇਹਨਾਂ ਨੂੰ ਬੈਨ ਕਰੋ। ਮੈਨੂੰ ਕਰੋ ਬੈਨ, ਲੇਕਿਨ ਇੱਕ ਮੈਂ ਛੋਟੀ ਜੀ ਅਰਜ਼ ਕਰਦਾ, ਉਹ ਕੰਮ ਵੀ ਮੇਰੇ ਨਾਲ ਰਲ ਕੇ ਕਰ ਦਿਓ। ਮੈਂ ਕਬੱਡੀ ਛੱਡਾਂਗਾ ਜੀ, ਮੈਂ ਪਾਕਿਸਤਾਨ ਕਬੱਡੀ ਨਹੀਂ ਖੇਡਾਂਗਾ, ਇਹ ਤੁਹਾਡਾ ਮੇਰਾ ਵਾਅਦਾ ਜੀ। ਪਰ ਉਹਦੀ ਸ਼ਰਤ ਇੱਕ ਹੀ ਆ, ਗੁਲਾਮ ਅੱਬਾਸ ਬੱਟ ਜਿਹਦਾ ਇਸ ਬੰਦੇ ਦਾ ਕਲੱਬ ਚਲਾਉਂਦਾ ਆ, ਉਹ ਸਾਡੇ ਨਬੀ ਦਾ, ਸਾਡੇ ਰਸੂਲ ਦਾ ਗੁਸਤਾਖ ਬੰਦਾ ਆ ਮਿੱਠੂ ਜੱਟ। ਉਹ ਮਿਰਜ਼ਈ ਆਦਮੀ ਆ, ਉਹਦਾ ਇਹ ਕਲੱਬ ਚਲਾਉਣ ਡਿਆ, ਉਹਦੇ ਕੋਲ ਪੈਸਾ ਲੈ ਕੇ ਪਲੇਅਰਾਂ ਨੂੰ ਖਵਾਉਣ ਡਿਆ। ਮੇਰੇ ਨਾਲ ਅੱਬਾਸ ਬੱਟ ਨੂੰ ਵੀ ਤੇ ਉਹਦੇ ਟੋਟਲ ਕਲੱਬ ਨੂੰ ਵੀ ਬੈਨ ਕੀਤਾ ਜਾਵੇ। ਮੈਂ ਤੁਹਾਡੇ ਨਾਲ ਆ, ਮੈਨੂੰ ਜਿੱਥੇ ਕਹੋਗੇ ਮੈਂ ਖਲੋਣਾ ਤੇ ਮੈਂ ਕਬੱਡੀ ਪਾਕਿਸਤਾਨ ਦੀ ਛੱਡਾਂਗਾ, ਤੁਹਾਡਾ ਮੇਰਾ ਵਾਅਦਾ ਤੇ ਖੁਦਾ ਜ਼ਾਮਨ ਆ। ਅੱਬਾਸ ਬੱਟ ਵੀ ਛੱਡੇ, ਹੀਰਾ ਜਿੰਨੇ ਉਹਦੇ ਨਾਲ ਪਲੇਅਰ ਆ, ਸਾਰਿਆਂ ਨੂੰ ਬੈਨ ਕਰੋ, ਉਹਦੇ ਕਲੱਬ ਨੂੰ ਬੈਨ ਕਰੋ, ਮੈਂ ਛੱਡਾਂਗਾ। ਅੱਜ ਹੁਣ ਮੈਂ ਤੁਹਾਨੂੰ ਵੇਖਣਾ ਤੁਹਾਡੀ ਇਨਸਾਨੀਅਤ, ਤੁਹਾਡੀ ਮੁਸਲਮਾਨੀ ਕਿੱਥੇ ਜਾ ਕੇ ਖਲੋਂਦੀ ਆ। ਤੁਸੀਂ ਮਿਰਜ਼ਈ ਨਾਲ ਖਲੋਂਦੇ ਜੇ ਕਿ ਸਿਰਫ ਲੋਕਾਂ ਦੇ ਕਹਿਣ 'ਚ ਬਿਲਾਲ ਗਿੱਲ ਦੀਆਂ ਪੋਸਟਾਂ ਪਾਉਂਦੇ ਜੇ? ਮੈਂ ਕਲੱਬ ਛੱਡਾਂਗਾ ਜੀ, ਮੈਂ ਕਬੱਡੀ ਵੀ ਛੱਡਾਂਗਾ, ਪਰ ਮਿੱਠੂ ਨੂੰ ਛੱਡੋ ਜਿਹੜਾ ਨਬੀ ਦਾ ਗੁਸਤਾਖ ਆ, ਜਿਹੜਾ ਅੱਬਾਸ ਬੱਟ ਉਹਦੇ ਨਾਲ ਰਲ ਕੇ ਮਿੱਠੂ ਨੂੰ ਜਾਂਦਾ। ਇਹ ਫੈਸਲਾ ਕਰਿਓ, ਮਿਰਜ਼ਈ ਨਹੀਂਗਾ। ਅੱਜ ਤੱਕ ਪਹਿਲੋਂ ਮੈਂ ਉਸ ਬੰਦੇ ਨੂੰ ਮਿਲਿਆ, ਲੇਕਿਨ ਉਸ ਤੋਂ ਬਾਅਦ ਮੈਂ ਉਹਨੂੰ ਮਿਲਣੋਂ ਹਟ ਗਿਆ ਜਦੋਂ ਮੈਨੂੰ ਪਤਾ ਲੱਗਾ ਮਿਰਜ਼ਈ ਆ। ਮੈਂ ਕੈਨੇਡਾ ਦੇ ਸਾਹਮਣੇ ਜਾ ਕੇ ਉਹਦੇ ਨਾਲ ਸਲਾਮ ਨਹੀਂ ਲਈ। ਮੈਂ ਸਿੱਧਾ ਕਿਹਾ ਬੰਦਿਆਂ ਨੂੰ ਕਿ ਮਰ ਜਾਵਾਂਗਾ, ਮਿਰਜ਼ਈ ਨਾਲ ਮੈਂ ਕਲਾਮ ਨਹੀਂ ਲੈਣੀ। ਗੁਨਾਹਗਾਰ ਹੈ ਆ, ਬਥੇਰੇ ਗੁਨਾਹ ਕਰਦੇ ਆ, ਲੇਕਿਨ ਉਹ ਗੁਨਾਹ ਨਹੀਂ ਕਰਦੇ ਜਿਹਦੇ ਇਸਲਾਮ ਦੇ ਦਾਇਰੇ ਤੋਂ ਬੰਦਾ ਬਾਹਰ ਹੋ ਜਾਏ। ਹੁਣ ਮੈਂ ਤੁਹਾਡੇ ਹੁੰਦੇ ਇਨਸਾਫ ਸੁੱਟਿਆ, ਮੈਂ ਕਬੱਡੀ ਛੱਡਾਂਗਾ, ਤੁਹਾਡਾ ਮੇਰਾ ਵਾਅਦਾ, ਪਰ ਅੱਬਾਸ ਬੱਟ ਤੇ ਉਹਦੀ ਪੂਰੀ ਟੀਮ ਨੂੰ ਵੀ ਬੈਨ ਕੀਤਾ ਜਾਵੇ। ਇੱਥੇ ਤੁਹਾਡੀ ਇਮਾਨ ਤੇ ਤੁਹਾਡਾ ਕੁਰਾਨ ਤੇ ਤੁਹਾਡੀ ਮੁਸਲਮਾਨੀ ਇੱਥੇ ਜਾਗਣੀ ਹੈ। ਮੈਂ ਵੇਖਾਂਗਾ ਕਿੰਨਾ ਕੁ ਤੁਸੀਂ ਹੁਣ ਸ਼ੇਅਰ ਕਰਦੇ ਤੇ ਕਿੰਨਾ ਕੁ ਮੇਰੇ ਨਾਲ ਖਲੋਂਦੇ ਜੀ।